ਮੁਰਾਨੋ, ਜਿੱਥੇ ਕੱਚ ਦਾ ਸਮਾਨ ਬਣਾਉਣ ਵਾਲੀਆਂ ਫੈਕਟਰੀਆਂ ਨੇ। ਤਰ੍ਹਾਂ ਤਰ੍ਹਾਂ ਦਾ ਸਮਾਨ, ਕੀ ਕੁਛ ਇੱਥੇ ਬਣ ਰਿਹਾ ਹੈ, ਕੀ ਕੁਛ ਇੱਥੇ ਪਿਆ ਹੈ। ਕੋਈ ਕੀਮਤ ਨਹੀਂ ਹੈਗੀ ਇਹਨਾਂ ਚੀਜ਼ਾਂ ਦੀ, ਕੋਈ ਕੀਮਤ ਨਹੀਂ ਇਹਨਾਂ ਚੀਜ਼ਾਂ ਦੀ। ਹਰ ਇੱਕ ਚੀਜ਼ ਬਣਾ ਰਹੇ ਨੇ ਇਹ। ਔਰ ਇਹ ਫੈਕਟਰੀ ਵੇਤਰਾਰੀਆ ਅਲਫਾਰੋ ਇਹਦਾ ਨਾਮ ਹੈ। ਉਹ ਜਿਵੇਂ ਲਿਖਿਆ ਹੋਇਆ ਹੈ, ਉਹ ਜੋ ਲਿਖਿਆ ਹੋਇਆ ਹੈ ਵੇਤਰਾਰੀਆ ਆਰਟਿਸਟਿਕਾ, ਮਤਲਬ ਕੱਚ ਦਾ ਸਮਾਨ, ਆਰਟਿਸਟਿਕ ਕੱਚ ਦਾ ਸਮਾਨ। ਔਰ ਇੱਥੇ ਦੇਖੋ ਬਹੁਤ ਕੁਛ ਲੱਗਿਆ ਹੋਇਆ ਹੈ ਨਾ, ਔਰ ਬਹੁਤ ਕੁਛ ਵਿਕਦਾ, ਹਰ ਇੱਕ ਚੀਜ਼। ਔਰ ਇਹ ਫੈਕਟਰੀ ਉੱਥੇ ਤੱਕ ਹੈ। ਹੋਰ ਫੈਕਟਰੀਆਂ ਵੀ ਕਹਿੰਦੇ ਹੈਗੀਆਂ ਨੇ। ਸਵੇਰੇ 8 ਵਜੇ ਖੁੱਲ੍ਹਦੀ ਹੈ, 4-5 ਵਜੇ ਬੰਦ ਹੋ ਜਾਂਦੀ ਹੈ, 4 ਵਜੇ ਤੱਕ ਤਕਰੀਬਨ ਬੰਦ ਹੋ ਜਾਂਦੀ ਹੈ, ਵੱਧੋ ਵੱਧ 5 ਵਜੇ। ਮੈਡਮਾਂ ਨੂੰ ਪੁੱਛਿਆ ਸੀ, ਕਹਿੰਦੀਆਂ ਇਹਦਾ ਜਿਹੜਾ ਟਾਈਮ ਟੇਬਲ ਹੈ ਬਰੂਤੋ ਹੈ, ਬਰੂਤੋ ਯਾਨੀ ਭੈੜਾ ਹੈ, ਖਰਾਬ ਹੈ, ਇਸ ਲਈ। ਤੇ ਆਹ ਹੈਗਾ ਇਹਦਾ ਜਿਹੜੀ ਫੈਰੀ ਆਉਂਦੀ ਹੈ ਉੱਥੇ ਉਹਦਾ ਸਟੇਸ਼ਨ ਹੈ ਮੁਰਾਨੋ ਫਾਰੋ, ਮੁਰਾਨੋ ਫਾਰੋ। ਇੱਥੇ ਸਭ ਕੱਚ ਦੀ ਸਮਾਨ ਦੀਆਂ ਦੁਕਾਨਾਂ ਨੇ। ਮੁਰਾਨੋ ਫਾਰੋ ਆਪਾਂ ਆਏ ਹਾਂ। ਆਹ ਹੈਗਾ ਉਹ ਜਿਹੜਾ ਦੱਸਦਾ ਰਾਤ ਨੂੰ ਵੀ ਭਾਈ ਇੱਧਰ ਨੂੰ ਨਾ ਆ ਜਾਇਓ ਜਹਾਜ਼ ਲੈ ਕੇ। ਤੇ ਆਹ ਹੈ ਮੁਰਾਨੋ ਫਾਰੋ, ਮੁਰਾਨੋ ਫਾਰੋ, ਮੁਰਾਨੋ ਫਾਰੋ। ਇੱਥੇ ਫੈਕਟਰੀਆਂ ਨੇ ਜੀ ਕੱਚ ਦੇ ਸਮਾਨ ਦੀਆਂ, ਜਿਹੜੀਆਂ ਆਰਟਿਸਟਿਕ ਸਮਾਨ ਬਣਾਉਂਦੀਆਂ ਨੇ। ਹੁਣ ਸਿਆਲ ਕਰਕੇ ਯਾਨੀ ਕਿ ਘੱਟ ਹੈ, ਜਿਹਨੂੰ ਆਪਾਂ ਕਹਿੰਦੇ ਆ ਰਸ਼ ਘੱਟ ਹੈ, ਤੇ ਪਰ ਫੇਰ ਵੀ ਰੌਣਕ ਕਾਫੀ ਹੈ। ਆਹ ਡੇਕ ਲੈ ਬਾਈ, ਓ ਬਾਈ ਡੇਕ ਉਰੇ ਆ। ਆਹ ਡੇਕ ਘਟੋਨੀਆਂ ਨਾਲ ਭਰੀ ਪਈ ਆ ਯਾਰ, ਕਿਆ ਬਾਤ ਹੈ, ਬੱਲੇ ਬੱਲੇ ਕਰਾਤੀ ਬਾਈ ਨੇ। ਔਰ ਇਹਦੇ ਦੇਖ, ਇਹਨੂੰ ਵੱਢ ਵੱਢ ਕੇ ਇਹਨਾਂ ਨੇ ਆਰਟਿਸਟਿਕ ਸਟਾਈਲ ਬਣਾਏ ਪਏ ਆ ਇਹਦੇ, ਜਿਹੜੇ ਇਹਦੇ ਡਾਹਣੀਆਂ ਨੇ, ਇਹਨਾਂ ਨੇ ਸਿੱਧੀ ਨਹੀਂ ਕੋਈ ਹੋਣ ਦਿੱਤੀ। ਵਾਹ ਜੀ ਵਾਹ, ਬੱਲੇ ਬੱਲੇ ਕਰਾਤੀ ਬਾਈ ਨੇ। ਇੱਧਰ ਦੇਖੋ ਜੀ, ਸਾਰੇ ਟਾਪੂ ਨੇ ਇਹ, ਸਾਰੇ ਟਾਪੂ ਨੇ। ਆਹ ਆਪਣਾ ਫੈਰੀ ਖੜ੍ਹਨ ਵਾਲਾ ਸਟੇਸ਼ਨ ਹੈ, ਬੱਸ ਅੱਡਾ ਲਾ ਲਓ, ਹੈ ਨਾ, ਇਹ ਕਿਸ਼ਤੀ ਅੱਡਾ, ਜਹਾਜ਼ ਅੱਡਾ। ਯਾਰ ਇੱਕ ਅਜੂਬਾ ਹੈ ਇਹ ਸ਼ਹਿਰ। ਬਾਕੀ ਉਹ ਨਵੀਆਂ ਧਰਤੀਆਂ ਉੱਭਰ ਰਹੀਆਂ ਨੇ ਵਿੱਚੋਂ। ਓਕੇ ਜੀ।